ਇਹ ਜਿਹੜੀ ਫਿਲਮ ਬਣਾਈ ਆ ਕੰਗਣਾ ਰਣੌਤ ਨੇ, ਕੰਗਣਾ ਰਣੌਤ ਨੂੰ ਅਸਲ ਵਿੱਚ ਐਮਰਜੈਂਸੀ ਦੇ ਇਤਿਹਾਸ ਦਾ ਪਤਾ ਹੀ ਨਹੀਂ ਆ। ਕੰਗਣਾ ਰਣੌਤ ਸਿਰਫ ਇਹ ਫਿਲਮ ਉਹਨੇ ਬਣਾਈ ਆ ਸਿੱਖਾਂ ਦਾ ਅਕਸ ਖਰਾਬ ਕਰਨ ਵਾਸਤੇ। ਚੱਲ ਜਾਂਦੀ ਫਿਲਮ ਸ਼ਾਇਦ। ਇਹਨੇ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਤੱਕ ਕਿਹਾ।
ਕੰਗਣਾ ਰਣੌਤ ਦੀ ਅੱਜ ਫਿਲਮ ਉਹਨਾਂ ਦੀ ਰਿਲੀਜ਼ ਹੋਈ ਹੈ, ਪਰ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੀ ਗਈ ਸ਼੍ਰੋਮਣੀ ਕਮੇਟੀ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਖ-ਵੱਖ, ਜਿਵੇਂ ਆਪਾਂ ਸੁਖਪਾਲ ਖਹਿਰਾ ਨੇ ਵੀ ਟਵੀਟ ਕੀਤਾ ਕਿ ਉਹ ਕਿਸਾਨਾਂ ਨੂੰ ਇੱਕ ਬੜਾ ਉਹਨਾਂ ਦਾ ਨਾ ਅਲੱਗ ਜਿਹਾ ਰਵੱਈਆ ਹੈ ਕਿਸਾਨਾਂ ਪ੍ਰਤੀ ਕੰਗਣਾ ਰਣੌਤ ਦਾ ਸ਼ੁਰੂ ਤੋਂ ਹੀ। ਹਾਲਾਂਕਿ ਸ਼ਾਇਦ ਇੰਨਾ ਮਾੜੇ ਬੋਲ ਮੋਦੀ ਸਾਹਿਬ ਦੇ ਜਾਂ ਬੀਜੇਪੀ ਦੇ ਕਿਸੇ ਲੀਡਰ ਦੇ ਨਹੀਂ ਆਏ ਹੋਣੇ ਜਿੰਨੇ ਕੰਗਣਾ ਰਣੌਤ ਦੇ ਕਿਸਾਨਾਂ ਪ੍ਰਤੀ ਆਏ ਆ। ਅੱਤਵਾਦੀ ਹੈਗੇ ਆ, ਇਹਨਾਂ ਦੀਆਂ ਸਾਡੀਆਂ ਮਾਤਾਵਾਂ ਭੈਣਾਂ ਤੇ ਵੀ ਉਹਨਾਂ ਨੇ ਕਮੈਂਟ ਕੀਤਾ ਹਨਾ, ਕੰਗਣਾ ਰਣੌਤ ਨੇ ਕੀਤਾ। ਉਸ ਤੋਂ ਬਾਅਦ ਉਹਦੇ ਥੱਪੜ ਵੀ ਪਿਆ, ਉਹ ਵੀ ਆਪਾਂ ਵੀਡੀਓ ਦੇਖੀ ਹੈ। ਪਰ ਉਸ ਤੋਂ ਬਾਅਦ ਉਹਨਾਂ ਦੀ ਇੱਕ ਜਿਹੜੀ ਐਮਰਜੈਂਸੀ ਫਿਲਮ ਰਿਲੀਜ਼ ਹੁੰਦੀ ਹੈ, ਉਸ ਬਾਰੇ ਐਕਚੁਅਲ ਫਿਲਮ ਹੈ ਕੀ ਹੈ, ਕੁਝ ਸੀਨ ਉਸ ਚੋਂ ਕੱਟੇ ਵੀ ਗਏ ਆ, ਸੈਂਸਰ ਬੋਰਡ ਨੇ ਮਾਨਤਾ ਦਿੱਤੀ, ਰਿਲੀਜ਼ ਹੋਈ, ਪਰ ਪੰਜਾਬ 'ਚ ਨਹੀਂ ਲੱਗਣ ਦਿੱਤੀ ਗਈ। ਉਹ ਕਿਵੇਂ ਦੇਖਦੇ ਹੋ?
ਇਹ ਜਿਹੜੀ ਫਿਲਮ ਬਣਾਈ ਆ ਕੰਗਣਾ ਰਣੌਤ ਨੇ, ਕੰਗਣਾ ਰਣੌਤ ਨੂੰ ਅਸਲ ਵਿੱਚ ਐਮਰਜੈਂਸੀ ਦੇ ਇਤਿਹਾਸ ਦਾ ਪਤਾ ਹੀ ਨਹੀਂ ਆ। ਕੁਲਵਿੰਦਰ ਜੀ, ਜਿਹੜਾ ਜਦੋਂ ਐਮਰਜੈਂਸੀ ਲੱਗੀ ਸੀ 1975 ਦੇ ਵਿੱਚ, ਉਦੋਂ 1.5 ਲੱਖ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸੀ, ਜਿਨ੍ਹਾਂ ਚੋਂ 43,000 ਜਿਹੜੇ ਲੋਕ ਸੀਗੇ ਉਹ ਪੰਜਾਬ ਦੇ ਸੀ।
ਲੱਗੀ
ਪੰਜਾਬ ਦੇ ਲੋਕਾਂ ਨੇ ਉਦੋਂ ਗ੍ਰਿਫਤਾਰੀਆਂ ਦਿੱਤੀਆਂ। ਸਭ ਤੋਂ ਵੱਧ ਜਿਹੜਾ ਜ਼ੋਰ ਪੰਜਾਬ ਵੱਲੋਂ ਪਾਇਆ ਗਿਆ, ਜਿਹਦੇ ਕਰਕੇ ਸਰਕਾਰ ਨੂੰ ਝੁਕਣਾ ਪਿਆ ਸੀ, ਇੰਦਰਾ ਗਾਂਧੀ ਨੂੰ ਝੁਕਣਾ ਪਿਆ ਸੀ ਤੇ 21 ਮਹੀਨਿਆਂ ਬਾਅਦ ਜਿਹੜੀ ਐਮਰਜੈਂਸੀ ਤੋੜੀ ਗਈ ਸੀ, ਉਹਦੇ ਵਿੱਚ ਸਿੱਖਾਂ ਦਾ ਤਾਂ ਬਿਲਕੁਲ ਪੋਜ਼ਿਟਿਵ ਰੋਲ ਸੀ। ਲੇਕਿਨ ਇਹਨੇ ਜਿਹੜੀ ਫਿਲਮ ਬਣਾਈ ਆ, ਇਹਨੇ ਐਮਰਜੈਂਸੀ ਨੂੰ ਲਿਆ ਕੇ 1984 ਨਾਲ ਜੋੜ ਦਿੱਤਾ। ਇਹਨੇ ਇੱਕ ਤਰ੍ਹਾਂ ਨਾਲ ਇੰਦਰਾ ਗਾਂਧੀ ਦੀ ਜੀਵਨੀ ਦੇ ਉੱਤੇ ਫਿਲਮ ਬਣਾ ਕੇ ਉਹਦਾ ਨਾਮ ਐਮਰਜੈਂਸੀ ਰੱਖ ਦਿੱਤਾ, ਕਿਉਂਕਿ ਜਿਹੜੀ ਐਮਰਜੈਂਸੀ ਹੈ, ਐਮਰਜੈਂਸੀ ਤਾਂ 1975 ਦੀ ਗੱਲ ਆ, ਲੇਕਿਨ ਇਹਨੇ 1984 ਦੇ ਵਿੱਚ ਲਿਆ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਜਿਹੜੀ ਇੰਦਰਾ ਗਾਂਧੀ ਦਾ ਉਸ ਟਾਈਮ ਕਤਲ ਹੋਇਆ, ਇੰਦਰਾ ਗਾਂਧੀ ਨੂੰ ਮਾਰਿਆ ਗਿਆ, ਉਹ ਕਿੰਨਾ ਹਾਲਾਤ ਦੇ ਵਿੱਚ ਮਾਰਿਆ ਗਿਆ ਉਹ ਸਿੱਖ ਜਾਣਦੇ ਨੇ। ਔਰ ਅਸੀਂ ਕਿਸੇ ਕਤਲ ਦੀ ਇਹ ਨਹੀਂ ਕਹਿੰਦੇ ਕਿ ਸਹੀ ਹੋਇਆ, ਲੇਕਿਨ ਉਹ ਜਿਹੜੀਆਂ ਭਾਵਨਾਵਾਂ ਲੋਕਾਂ ਦੀਆਂ ਜੁੜੀਆਂ ਸੀ ਅਕਾਲ ਤਖਤ ਸਾਹਿਬ ਨਾਲ, ਹਰਮੰਦਰ ਸਾਹਿਬ ਦੇ ਨਾਲ, ਉਦੋਂ ਕਿਸ ਹਾਲਾਤ ਦੇ ਵਿੱਚ ਇਹ ਕਤਲ ਹੋਇਆ ਇਹ ਕੰਗਣਾ ਰਣੌਤ ਨੂੰ ਨਹੀਂ ਪਤਾ। ਕੰਗਣਾ ਰਣੌਤ ਸਿਰਫ ਇਹ ਫਿਲਮ ਉਹਨੇ ਬਣਾਈ ਆ ਸਿੱਖਾਂ ਦਾ ਅਕਸ ਖਰਾਬ ਕਰਨ ਵਾਸਤੇ, ਇਸ ਤੋਂ ਇਲਾਵਾ ਕੰਗਣਾ ਰਣੌਤ ਨੂੰ ਕੋਈ ਪਤਾ ਨਹੀਂ ਹੈ। ਦੂਜੀ ਚੀਜ਼, ਕੰਗਣਾ ਰਣੌਤ ਦੀ ਫਿਲਮ ਦੇ ਉੱਤੇ ਸੈਂਸਰ ਬੋਰਡ ਨੇ ਜਿਹੜੇ ਕੱਟ ਲਗਾਏ, ਜਿਹੜੀਆਂ ਉਹਨਾਂ ਦੇ ਵਿੱਚ ਇਤਰਾਜ਼ਯੋਗ ਚੀਜ਼ਾਂ ਸੀ ਉਹ ਕੱਟ ਵੀ ਦਿੱਤੀਆਂ ਗਈਆਂ, ਲੇਕਿਨ ਜਿਹੜੀ ਇਹ ਫਿਲਮ ਹੈ ਸ਼੍ਰੋਮਣੀ ਕਮੇਟੀ ਨੂੰ ਨਹੀਂ ਵਿਖਾਈ ਗਈ। ਦਿੱਲੀ, ਮਾਫ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਸਿੱਖ ਮਸਲਿਆਂ ਦੇ ਵਿੱਚ ਜਿਹੜੀ ਆ ਸਾਡੀ ਇੱਕ ਸੰਸਥਾ ਆ, ਇਹ ਫਿਲਮ ਜਿਹੜੀ ਆ ਉੱਥੇ ਵਿਖਾਈ ਜਾਣੀ ਚਾਹੀਦੀ ਸੀ। ਜਿਹੜੀ ਸ਼੍ਰੋਮਣੀ ਕਮੇਟੀ ਦੇ ਲੋਕ ਨੇ, ਉਹ ਇਹ ਤੈਅ ਕਰਦੇ ਕਿ ਕਿਤੇ ਸਿੱਖਾਂ ਦੇ ਮਨਾਂ ਨੂੰ ਠੇਸ ਤਾਂ ਨਹੀਂ ਪੁੱਜਦੀ, ਕਿਤੇ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਤਾਂ ਨਹੀਂ ਕੀਤਾ ਗਿਆ। ਲੇਕਿਨ ਇਹਨਾਂ ਨੇ ਫਿਲਮ ਬਣਾਈ, ਬਣਵਾ ਕੇ ਸੈਂਸਰ ਬੋਰਡ ਨੇ ਜਿਹੜੇ ਕੱਟ ਲਾਏ, ਕੱਟ ਲਾਉਣ ਤੋਂ ਬਾਅਦ ਇਹ ਸਿੱਧੀ ਹੋਈ ਰਿਲੀਜ਼ ਕਰ ਦਿੱਤੀ ਗਈ। ਔਰ ਪੰਜਾਬ ਦੇ ਲੋਕ ਜਿਹੜੇ ਨੇ, ਇਹ ਕਿਵੇਂ ਚੱਲਣ ਦੇਣ? ਦੂਜੀ ਚੀਜ਼, ਚੱਲ ਜਾਂਦੀ ਫਿਲਮ ਸ਼ਾਇਦ, ਇਹਨੇ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਤੱਕ ਕਿਹਾ, ਕਿਸਾਨਾਂ ਦੇ ਲਈ ਮਾੜਾ ਬੋਲਿਆ। ਕਿਸਾਨਾਂ ਦੀਆਂ, ਜਿਵੇਂ ਹੁਣੇ ਤੁਸੀਂ ਦੱਸਿਆ ਕਿ ਜਿਹੜੀਆਂ ਉੱਥੇ ਬੀਬੀਆਂ ਬੈਠੀਆਂ ਸੀ, ਉਹਨਾਂ ਨੂੰ ਇਹ ਕਿਹਾ ਗਿਆ ਕਿ 100-100 ਰੁਪਇਆ ਲੈ ਕੇ ਇੱਥੇ ਦਿਹਾੜੀ ਦੇ ਉੱਤੇ ਆਈਆਂ ਹੋਈਆਂ ਨੇ, ਜਿਹਦੇ ਕਰਕੇ ਇੱਕ ਬੀਬੀ ਨੇ ਉਹਦੇ ਥੱਪੜ ਵੀ ਮਾਰਿਆ ਸੀ, ਜਿਹੜੇ ਬੜੀ ਕਾਫੀ ਇਹ ਚਰਚਾ ਦੇ ਵਿੱਚ, ਵਿਵਾਦ ਦੇ ਵਿੱਚ ਰਹੀ ਆ। ਔਰ ਇਹ ਇੱਕ ਤਰ੍ਹਾਂ ਦੀ ਸਨਕੀ ਕੁੜੀ ਹੈ, ਇਹ ਕੋਈ ਬਹੁਤਾ ਸਿਆਣੀ ਨਹੀਂ ਹੈ। ਅਗਰ ਸਿਆਣੀ ਹੁੰਦੀ ਤਾਂ ਜਿਹੜੀ ਇਹ ਫਿਲਮ ਬਣਾਉਣੀ ਸੀ, ਫਿਲਮ ਬਣਾਉਣ ਤੋਂ ਪਹਿਲਾਂ ਸਿੱਖਾਂ ਦੇ ਜਿਹੜੇ ਲੀਡਰ ਸੀ, ਧਾਰਮਿਕ ਲੀਡਰ, ਉਹਨਾਂ ਦੇ ਨਾਲ ਆ ਕੇ ਮਿਲਦੀ, ਉਹਨਾਂ ਦੇ ਨਾਲ ਗੱਲਬਾਤ ਕਰਦੀ, ਫਿਲਮ ਬਣਾਉਂਦੀ, ਕਿਸੇ ਨੂੰ ਕੋਈ ਇਤਰਾਜ਼ ਨਾ ਹੁੰਦਾ। ਲੇਕਿਨ ਇਹਨੇ ਜਿਹੜੀ ਫਿਲਮ ਬਣਾਈ ਆ, ਸਿਰਫ ਤੇ ਸਿਰਫ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਬਣਾਈ।
ਬਿਲਕੁਲ। ਇਹ ਸਨ ਕੁਲਵੰਤ ਸਿੰਘ ਅਗੜਪੁਰੀ ਜੀ, ਜਿਨ੍ਹਾਂ ਨੇ ਸਾਨੂੰ ਕਿਸਾਨਾਂ ਬਾਰੇ ਦੱਸਿਆ ਕਿ 12 ਮੰਗਾਂ ਕੀ ਨੇ। 53 ਦਿਨ ਹੋ ਗਏ ਐ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੇ ਮਰਨ ਵਰਤੇ ਉੱਤੇ ਬੈਠਿਆਂ। ਨਾਲ ਦੀ ਨਾਲ 111 ਹੋਰ ਕਿਸਾਨ ਜਿਹੜੇ ਨੇ, ਉਹ ਵੀ ਬੈਠੇ ਹੋਏ ਨੇ। ਨਾਲ ਦੀ ਨਾਲ ਆਪਾਂ ਗੱਲ ਕੀਤੀ ਹੈ ਕੰਗਣਾ ਰਣੌਤ ਦੀ ਫਿਲਮ ਬਾਰੇ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਨੂੰ ਦੱਸੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਦਰਸ਼ਕਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।